ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਖਬਰ ਇਸ ਵੇਲੇ ਪਠਾਨਕੋਟ ਦੇ ਸਰਹੱਦੀ ਪਿੰਡ ਫਤਿਹਪੁਰ ਤੋਂ ਹੈ, ਜਿੱਥੇ ਕਿ ਬੀਤੀ ਰਾਤ ਦੋ ਚੋਰਾਂ ਦੇ ਵੱਲੋਂ ਇੱਕ ਗੁੱਜਰ ਪਰਿਵਾਰ ਦੇ ਘਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਚਲਦੇ ਦੱਸ ਦਈਏ ਕਿ ਉਸ ਪਰਿਵਾਰ ਦੀ ਦਬੰਗ "ਜੱਟੀ" ਨਾਮਕ ਗੁਜਰੀ ਦੇ ਵੱਲੋਂ ਚੋਰੀ ਦੌਰਾਨ ਇੱਕ ਚੋਰ ਨੂੰ ਕਾਬੂ ਕਰ ਲਿਆ ਗਿਆ ਅਤੇ ਬੰਨ੍ਹ ਲਿਆ ਗਿਆ ਅਤੇ ਪੰਚਾਇਤ ਨੂੰ ਸੂਚਿਤ ਕਰਨ ਤੋਂ ਬਾਅਦ 'ਚ ਉਸ ਚੋਰ ਨੂੰ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਘਟਨਾ ਬੀਤੀ ਰਾਤ ਦੀ ਹੈ ਤੇ 12 ਵਜੇ ਦੇ ਕਰੀਬ ਦੋ ਚੋਰਾਂ ਦੇ ਵੱਲੋਂ ਇਸ ਗੁੱਜਰ ਪਰਿਵਾਰ ਦੇ ਘਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਚੋਰਾਂ ਦੇ ਵੱਲੋਂ ਗੁੱਜਰ ਪਰਿਵਾਰ ਦੇ ਟਰੰਕ ਖੋਲ੍ਹਣ ਦੀ ਆਵਾਜ਼ ਸੁਣਾਈ ਦਿੱਤੀ ਤਾਂ "ਜੱਟੀ" ਨਾਮਕ ਗੁੱਜਰੀ, ਜੋ ਕਿ ਪਰਿਵਾਰ ਦੀ ਮੈਂਬਰ ਸੀ, ਉਸ ਵੱਲੋਂ ਉੱਠ ਕੇ ਇੱਕ ਚੋਰ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਇਸ ਦੌਰਾਨ ਹੱਥਾਪਾਈ ਦੌਰਾਨ ਚੋਰ ਦੇ ਵੱਲੋਂ ਇੱਕ ਡਾਂਗ ਨਾਲ ਇਸ "ਜੱਟੀ" ਨਾਮਕ ਗੁੱਜਰੀ ਤੇ ਹਮਲਾ ਕੀਤਾ ਗਿਆ, ਜਿਸ ਦੇ ਚਲਦੇ ਜੱਟੀ ਵੱਲੋਂ ਤੁਰੰਤ ਉਸ ਡਾਂਗ ਦੇ ਨਾਲ ਹੀ ਇਸ ਚੋਰ ਦੀ ਕੁੱਟਮਾਰ ਕਰ ਦਿੱਤੀ ਗਈ ਅਤੇ ਉਸ ਨੂੰ ਬੰਨ੍ਹ ਕੇ ਇੱਕ ਬੰਦੀ ਬਣਾ ਲਿਆ ਗਿਆ ਤੇ ਤੁਰੰਤ ਹੀ ਪਿੰਡ ਦੀ ਪੰਚਾਇਤ ਨੂੰ ਸੂਚਿਤ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇੱਕ ਚੋਰ ਨੂੰ ਕਾਬੂ ਕਰ ਲਿਆ ਗਿਆ ਤੇ ਦੂਸਰੇ ਦੀ ਭਾਲ ਜਾਰੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਵੱਲੋਂ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਬਾਕੀ ਦੀ ਕਾਰਵਾਈ ਜੋ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ ਬੰਗਾ।
ਹਾਂਜੀ, ਕੀ ਨਾਂ ਤੁਹਾਡਾ, ਕੀ ਗੱਲਬਾਤ ਹੋਈ?
ਜੀ, ਸਾਡਾ ਨਾਂ ਸਰ ਜੀ ਜੱਟੀ। ਅਸੀਂ ਨਾ ਰਾਤ ਇੱਥੇ ਰਹੇ ਹਾਂ, 2-3 ਸਾਲ ਤੋਂ ਇੱਥੇ ਰਹਿ ਰਹੇ ਹਾਂ। ਸਾਡੇ ਨਾ ਰਾਤੀ ਨੂੰ 12 ਕੁ ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਸੀ। ਦੋ ਬੱਚੇ ਮੇਰੇ, ਇੱਕ ਮੈਂ ਇਕੱਲੀ ਸੁੱਤੀ ਸੀ। ਦੋ ਬੰਦੇ ਆਏ, ਇੱਕ ਬਾਹਰ ਖੜਾ ਸੀ, ਇੱਕ ਨੇ ਅੰਦਰ ਪੇਟੀ ਦੇ ਤਾਲੇ ਤੋੜੇ। ਜਿਹੜੇ ਛੇੜ ਹੋਈ, ਛੜੂਕਾ ਹੋਇਆ, ਅਸੀਂ ਜਾਗ ਪਏ। ਉੱਥੇ ਮੈਂ ਫੜ ਲਿਆ ਉਹਨੂੰ। ਉਹ ਮੈਂ ਨੱਠਣ ਨੁੱਠਣ ਦੀ ਕੋਸ਼ਿਸ਼ ਕੀਤੀ, ਉਹਨੇ ਡੰਡਾ ਫੜ ਕੇ ਮੇਰੇ ਬਾਂਹ ਤੇ ਮਾਰਤਾ, ਚੋਟ ਲੱਗ ਗਈ ਮੇਰੇ। ਫਿਰ ਰੌਲਾ ਰਾਲਾ ਪਾਇਆ, ਬੱਚੇ ਨੇ ਫੋਨ ਫਾਨ ਕੀਤਾ, ਫਿਰ ਹੋਰ ਵੀ ਆ ਗਏ ਬੰਦੇ। ਉਹਨੇ ਚਿਰ ਅਸੀਂ ਉਹਨੂੰ ਫੜ ਕੇ ਬੰਨ੍ਹ ਲਿਆ। ਫਿਰ ਉਹ ਕਹਿੰਦਾ ਇੱਕ ਬੰਦਾ ਮੇਰੇ ਨਾਲ ਬਾਹਰ ਹੋਰ ਖੜਾ ਸੀ, ਉਹ ਨੱਠ ਗਿਆ, ਉਹ ਨਹੀਂ ਸਾਡੇ ਹੱਥ ਆਇਆ, ਇੱਕੋ ਹੀ ਹੱਥ ਆਇਆ, ਉਹਨੂੰ ਅਸੀਂ ਬੰਨ੍ਹਿਆ। ਫਿਰ ਪੁਲਿਸ ਨੂੰ ਫੋਨ ਕੀਤਾ, ਸਰਪੰਚ ਦੇ ਘਰ ਵੀ ਗਏ ਹਨ, ਚੌਧਰੀਆਂ ਦੇ ਘਰ ਵੀ ਗਏ, ਉਹ ਵੀ ਆਏ। ਸਰਪੰਚ ਨੇ ਵੀ ਫੋਨ ਕੀਤਾ ਪੁਲਿਸ ਨੂੰ, ਫਿਰ ਪੁਲਿਸ ਆਈ, ਉਹਦੀ ਕਾਰਵਾਈ ਕੀਤੀ, ਉਹਨੂੰ ਫੜ ਕੇ ਲੈ ਗਏ। ਰਾਤ ਨੂੰ ਆਈ 12 ਵਜੇ। ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਰਾਤ 12 ਵਜੇ ਦੀ। ਹਾਂਜੀ।
ਕੋਈ ਸਮਾਨ ਸਮੂਨ ਚੁੱਕ ਕੇ ਲੈ ਗਏ ਜੀ ਘਰੋਂ?
ਸਮਾਨ ਸਮੂਨ ਇੱਕ ਅਸੀਂ ਟਰੰਕ ਦਿੱਤਾ, ਉਹ ਪੁਲਿਸ ਨੂੰ ਦਿੱਤਾ, ਉਸ ਨੂੰ ਅਸੀਂ ਚੋਰ ਨੂੰ ਇੱਥੇ ਫੜ ਲਿਆ। ਉਸਨੇ ਤਾਲੇ ਤੂਲੇ ਤੋੜੇ ਸਾਡੇ, ਸਮਾਨ ਸਮੂਨ ਨਿਕਾਲੇ, ਉਸ ਲਈ ਅਸੀਂ ਉੱਥੇ ਫੜ ਲਿਆ ਉਹਨੂੰ, ਜਾਣ ਨਹੀਂ ਦਿੱਤਾ।
ਪੁਲਿਸ?
ਪੁਲਿਸ ਨੇ ਤਾਂ ਅਜੇ ਕੁਛ ਜਵਾਬ ਨਹੀਂ ਦਿਆ ਮੇਰੇ ਕੋਲ।
ਹਾਂਜੀ।
ਅਜੇ ਤਾਂ ਕੁਛ ਨਹੀਂ ਕਿਹਾ।
ਕੋਈ ਕਾਰਵਾਈ ਨਹੀਂ ਕੀਤੀ?
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਇਹੀ ਅਸੀਂ ਗਰੀਬ ਬੰਦੇ ਹਾਂ, ਦਿਹਾੜੀਦਾਰ ਬੰਦੇ ਹਾਂ, ਕੋਈ ਰਾਤ ਬਰਾਤ ਸਾਡਾ ਕੋਈ ਪਸ਼ੂ ਖੋਲ੍ਹ ਕੇ ਲੈ ਜਾਏਗਾ, ਕੋਈ ਡੰਗਰ ਖੋਲ੍ਹ ਕੇ ਲੈ ਜਾਏਗਾ, ਕੋਈ ਸਾਨੂੰ ਮਾਰ ਦੇਗਾ, ਤੇ ਅਸੀਂ ਕੀ ਕਰਾਂਗੇ, ਗਰੀਬ ਬੰਦੇ ਹਾਂ।
ਜਿਹੜੇ ਬੰਦੇ ਚੋਰੀ ਕਰਨ ਆਏ ਸੀ, ਨਾਂ ਕੀ?
ਇੱਕ ਦਾ ਨਾਂ ਸਰ ਜੀ ਮਨੀਸ਼, ਉਹ ਗੁਰਦਾਸਪੁਰ ਦਾ ਹੈ, ਇੱਕ ਲਾਗੇ ਦਾ ਹੈ ਬਾਲੂ।
ਤੁਸੀਂ ਕੰਪਲੇਨ ਕੀਤੀ ਥਾਣੇ ਦੀ?
ਹਾਂਜੀ, ਦੋਨਾਂ ਦੀ।